Ladies and gentleman, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ NamdhariMediaIndia ਤੇ। ਮੈਂ ਨੇਹਾ। ਅੱਜ ਅਸੀਂ ਆਏ ਹਾਂ ਸ਼ਹੀਦ ਭੀਸ਼ਨ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਗਰਾਊਂਡ ਵਿੱਚ, ਜਿੱਥੇ ਕਿ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਪਾਵਨ ਆਸ਼ੀਰਵਾਦ ਨਾਲ ਸਰਦਾਰ ਜੱਸਾ ਸਿੰਘ ਰਾਮਗੜੀਆ ਟਰਸਟ ਅਤੇ ਸੁਖਰਾਜ ਫਾਊਂਡੇਸ਼ਨ ਦੇ ਸਹਿਯੋਗ ਨਾਲ ਛਠਾ ਸਤਿਗੁਰੂ ਜਗਜੀਤ ਸਿੰਘ ਜੂਨੀਅਰ ਹਾਕੀ ਟੂਰਨਾਮੈਂਟ ਚੱਲ ਰਿਹਾ ਹੈ। ਇਹ ਟੂਰਨਾਮੈਂਟ 21 ਨਵੰਬਰ ਤੋਂ ਚੱਲ ਰਿਹਾ ਹੈ। ਇਹਦੇ ਵਿੱਚ ਲੜਕੇ ਤੇ ਲੜਕੀਆਂ ਦੀ ਕੁੱਲ 16 ਟੀਮਾਂ ਨੇ ਭਾਗ ਲਿੱਤਾ ਹੈ ਤੇ ਅੱਜ 23 ਨਵੰਬਰ 2025 ਨੂੰ ਇਸ ਦਾ ਫਾਈਨਲ ਹੈ। ਸਾਰੀ ਟੀਮਾਂ ਜੀਤਣ ਨੂੰ ਤਿਆਰ ਹੈ। ਪ੍ਰਬੰਧਕਾਂ ਨਾਲ ਸਾਨੂੰ ਇਹ ਜਾਣਕਾਰੀ ਵੀ ਮਿਲੀ ਹੈ ਕਿ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਵੀ ਦਰਸ਼ਨ ਦੇਣ ਦੀ ਕਿਰਪਾ ਕਰਨਗੇ ਤੇ ਖਿਡਾਰੀਆਂ ਦਾ ਹੌਸਲਾ ਵਧਾਉਣਗੇ। ਆਈਏ ਤੁਹਾਨੂੰ ਇਸ ਟੂਰਨਾਮੈਂਟ ਦੀ ਟੀਮਾਂ ਨਾਲ ਰੂਬਰੂ ਕਰਵਾਉਂਦੇ ਹਾਂ ਅਤੇ ਇਸ ਟੂਰਨਾਮੈਂਟ ਵਿੱਚ ਆਏ ਹੋਏ ਪਤਵੰਤੇ ਸੱਜਣ ਨਾਲ ਵੀ ਮਿਲਵਾਉਂਦੇ ਹਾਂ।
ਅੱਜ ਬਾਬਾ ਜੀ ਸਾਡੇ ਕੋਲ ਫਿਰ ਦਿੱਲੀ 'ਚ ਬਾਬਾ ਜਗਜੀਤ ਸਿੰਘ ਜੀ ਦੇ ਉਹੀ ਟੂਰਨਾਮੈਂਟ ਜੋ ਹਰ ਸਾਲ ਇੱਥੇ ਦੀ ਸੰਗਤ ਮਨਾਉਂਦੀ ਹੈ। ਅਸੀਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੈਸੇ ਲੱਗਦਾ ਹੈ ਕਿ ਜਦੋਂ ਆਪ ਇੱਕ ਰੀੜ੍ਹ ਦੀ ਹੱਡੀ ਹੋ, ਇਹ ਉਸਕੇ ਲਈ ਕੰਮ ਕਰਤੇ ਹੋ, ਅੱਛਾ ਦੇਸ਼?
ਬਹੁਤ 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 ਖੁਸ਼ੀ ਹੈ ਜੀ ਕਿ ਸਤਿਗੁਰੂ ਜਗਜੀਤ ਸਿੰਘ ਜੀ ਦੀ ਯਾਦ ਵਿੱਚ ਟੂਰਨਾਮੈਂਟ ਕਰਵਾਉਂਦਾ ਪਿੰਟਾ। ਅਸੀਂ ਉਹਦੀ ਮਦਦ ਵੀ ਕਰਦੇ ਹਾਂ, ਐਪਰੀਸ਼ੀਏਟ ਵੀ ਕਰਦੇ ਹਾਂ। ਬੱਚੇ ਆ ਕੇ ਖੇਡਦੇ ਨੇ ਕਿਉਂਕਿ ਹਾਕੀ ਥੱਲੇ ਜਾ ਰਹੀ ਹੈ ਸਾਡੀ, ਖਤਮ ਹੋ ਰਹੀ ਹੈ ਔਰ ਇਸ ਨੌਜਵਾਨ ਦਾ ਉਦਮ ਜਿਹੜਾ ਉਹ ਸ਼ਲਾਘਾਯੋਗ ਹੈ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਬਾਬਾ ਜੀ, ਅਸੀਂ ਇਹ ਜਾਣਨਾ ਚਾਹੁੰਦੇ, ਤੁਹਾਡੀ ਆਪਣੀ ਟੀਮ ਵੀ ਇੰਡੀਆ ਦੇ ਨੰਬਰ 1 ਤੇ ਚੱਲ ਰਹੀ ਹੈ, ਇਹ ਸ਼ੌਂਕ ਕਿੱਦਾਂ ਪੈਦਾ ਹੋਇਆ?
ਕਿਉਂਕਿ ਅਸੀਂ ਆਪ ਹਾਕੀ ਖੇਡਦੇ ਰਹੇ ਸੀ, ਫਿਰ ਇਸ ਕਰਕੇ ਇਹ ਮਨ 'ਚ ਹੁੰਦਾ ਹੈ ਕਿ ਖੇਡਾਂ ਚੱਲਦੀਆਂ ਰਹਿਣ ਔਰ ਖੇਡਾਂ ਨਾਲ ਜੁੜ ਕੇ ਬੱਚੇ ਸਿਹਤਮੰਦ ਵੀ ਹੁੰਦੇ ਨੇ, ਡਰੱਗਸ ਤੋਂ ਵੀ ਬਚਦੇ ਨੇ।
ਬਾਬਾ ਜੀ, ਆਪ ਫੁੱਲ ਬੈਕ ਖੇਲਤੇ ਥੇ ਜਾਂ ਫਾਰਵਰਡ ਖੇਲਤੇ ਥੇ?
ਮਿਡਫੀਲਡ ਖੇਡਦੇ ਸੀ। ਠੀਕ ਹੈ।
ਬਾਬਾ ਜੀ, ਇੱਕ ਛੋਟੀ ਜਿਹੀ ਗੱਲ ਹੋਰ ਕਰਨੀ ਸੀ ਵੀ ਅਸੀਂ ਜਾਣਨਾ ਚਾਹੁੰਦੇ ਸੀਗੇ ਵੀ ਬਾਬਾ ਜੀ ਦੀ ਇੰਨੀ ਵੱਡੀ ਗੱਲ, ਸੇਵਾ ਭਾਵਨਾ ਨਾਲ ਤੁਸੀਂ ਇੰਨੀ ਵੱਡੀ ਸੰਸਥਾ ਨੂੰ ਸੰਭਾਲਦੇ ਹੋ ਔਰ ਅੱਛਾ ਕੰਮ ਕਰ ਰਹੇ ਹੋ, ਬੜੀ ਗੁੱਡਵਿਲ ਵਰਲਡ ਦੇ ਵਿੱਚ ਚੱਲ ਰਹੀ ਹੈ। ਕੀ ਲੱਗਦਾ ਕਿ ਸਾਨੂੰ ਹੋਰ ਸਿੱਖੀ ਵੱਲ ਧਿਆਨ ਦੇਣਾ ਚਾਹੀਦਾ?
ਹਾਂ, ਸਿੱਖੀ ਤੇ ਰਹਿ ਕੇ ਤਾਂ ਆਪਾਂ ਨੂੰ ਸਾਰਿਆਂ ਨੂੰ ਸੁੱਖ ਵੀ ਹੋ ਸਕਦਾ ਹੈ, ਆਪਾਂ ਸਾਰੇ ਬੜੇ ਐਬਾਂ ਤੋਂ ਵੀ ਬਚ ਸਕਦੇ ਹਾਂ। ਸਿੱਖੀ ਦਾ ਸਾਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜਨਾ ਚਾਹੀਦਾ ਔਰ ਸਾਨੂੰ ਸਾਡਾ ਕਲਾਵਾ ਬੜਾ ਖੁੱਲ੍ਹਾ ਰੱਖਣਾ ਚਾਹੀਦਾ। ਸਿੱਖੀ ਵਿੱਚ ਤਾਂ ਸਾਡੇ ਹਿੰਦੂ ਭਰਾ ਵੀ ਆ ਜਾਂਦੇ ਨੇ, ਸਾਡੇ ਮੁਸਲਮਾਨ ਵੀ ਆ ਜਾਂਦੇ ਨੇ। ਸਿੱਖੀ ਤਾਂ ਉਹ ਗੁਰੂ ਨਾਨਕ ਦੇਵ ਵਾਲੀ ਸਿੱਖੀ ਹੈ ਜਿੱਥੇ ਨਾ ਕੋਈ ਬੈਰੀ ਨਾ ਹੈ ਬੇਗਾਨਾ ਹੈ। ਠੀਕ
thank you Baba ji.